ਨਾਮ ਆਪਣਾ ਹਾਂ ਮੇਰਾ ਨਾਮ ਜਸਪਾਲ ਸਿੰਘ ਕੀ ਲੱਗਦੇ ਸੀ ਤੁਸੀਂ ਨੇ ਮੇਰੇ ਛੋਟੇ ਬ੍ਰਦਰ ਆ ਤੇ ਮੈਂ ਉਹਦਾ ਵੱਡਾ ਭਰਾ ਕਿਹਨੇ ਲੱਗਦਾ ਕਿ ਇੰਨਾ ਘੱਟ ਕੱਟ ਕੇ ਨਾ ਉਹ ਘੱਟਾ ਹੋਇਆ ਬਹੁਤ ਜਿਆਦਾ ਇੰਟਰਸਟਿੰਗ ਨੂੰ ਪੰਜਾਬੀ ਲੈਕਚਰ ਨੂੰ ਬਹੁਤ ਘੱਟਾ ਹੋਇਆ ਹੈ ਉਹਨਾਂ ਦੇ ਜਾਣ ਕਰਕੇ ਕਿ ਕਿੰਨੇ ਕੁ ਉਮਰ ਸੇ ਜਦੋਂ ਗਾਣੇ ਲਿਖਨੇ ਚਾਲੂ ਕਰੇ ਉਦੋਂ 17-18 ਸਾਲ ਦੇ ਸੀ 10th ਕਲਾਸ ਚ ਪੜ੍ਹਦੇ ਸੀ ਤੇ ਉਦੋਂ ਨਾਲ ਲਹਿਣਾ ਸ਼ੁਰੂ ਕਰ ਦਿੱਤਾ ਕਿੰਨੇ ਤਾਂ ਗਾਇਕ ਆ ਇਹਨਾਂ ਦੇ ਗਾਣਿਆਂ ਤੋਂ ਬਣੇ ਬਹੁਤ ਜ਼ਿਆਦਾ ਬੜੇ 100 150 ਕਲਾਕਾਰ ਬਣੇ ਜਿਹਨਾਂ ਨੇ ਉਹਨਾਂ ਦੇ ਗਾਣੇ ਗਾ ਗਏ ਉਹਨਾਂ ਚੋਂ ਕੁਝ ਫੇਮਸ ਨਾਂ ਆ ਗਏ ਮੁੰਦਰ ਗਿੱਲ ਜੀ ਤੇ ਨਸ਼ਤਰ ਗਿੱਲ ਨਿੱਕੂ ਜੀ ਤੇ ਆਪਣੇ ਡੀਐਸਪੀ ਦੇ ਕੁਲਵੰਦਰ ਢਿੱਲੋਂ ਤੇ ਸਾਰੇ ਹੋਰ ਬਹੁਤ ਕਲਾਕਾਰ ਜਿਨ੍ਹਾਂ ਨੇ ਇਹਨਾਂ ਨੂੰ ਗਾਣੇ ਦਿੱਤੇ ਤੇ ਦਖੰਦਰ ਬਡਾਲੀ ਜੀ ਲੱਗਦਾ ਜੇ ਤੋ ਤੱਕ ਨਾਂ ਦੀ ਚਰਤ ਹੁੰਦੀ ਆ ਉਦੋਂ ਤੱਕ ਕੋਈ ਸਖਸ਼ ਨੂੰ ਪੁੱਛਦਾ ਪੁੱਛਦੇ ਹਾਂ ਜੀ ਹਾਂ ਜੀ ਹਾਂਜੀ ਸਰ ਉਹਨਾਂ ਚਿਰ ਤੱਕ ਹੀ ਕਿੰਨਾ ਕੁ ਮਸ਼ਹੂਰ ਹੋਇਆ ਕੋਈ ਘੇ ਘਰ ਪਹੁੰਚਾ ਨਹੀਂ ਕੋਈ ਨਹੀਂ ਕੋਈ ਸੰਗੀਤ ਕਲਾਕਾਰ ਨਹੀਂ ਕੋਈ ਪਹੁੰਚਾ ਬਸ ਅਮਰਿੰਦਰ ਗਿੱਲ ਦਾ ਫੋਨ ਆਇਆ ਸੀ ਬਾਕੀ ਹੋਰ ਕੋਈ ਨਹੀਂ ਪਹੁੰਚਾ ਲੱਗਦਾ ਇੱਕ ਪਿੰਡ ਦਾ ਨਾਂ ਹੀ ਇਹਨਾਂ ਦੇ ਨਾਂ ਤੋਂ ਚੱਲਦਾ ਸੀ ਹਾਂਜੀ ਹਾਂਜੀ ਬਹੁਤ ਜੀ ਬਹੁਤ ਮਸ਼ਹੂਰ ਨਾਂ ਹੀ ਨੇ ਮਲਵਾਰ ਕਾ ਚੱਲਦਾ ਹੀ ਜੀ ਬਹੁਤ ਜ਼ਿਆਦਾ ਇਹਨਾਂ ਨੇ ਕਲਾਕਾਰਾਂ ਨੂੰ ਚੁੱਕਿਆ ਜੋ ਕੱਜ ਲੱਖਾਂ ਪਤੀ ਬਣੇ ਪਿੰਡ ਨੂੰ ਕਿੰਨਾ ਘਟਾ ਹੋਇਆ ਪਿੰਡ ਨੂੰ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਪਿੰਡ ਨੂੰ ਘਟਾ ਆਇਆ ਠੀਕ ਹੈ ਨਾ ਜਾਂਦੇ ਉਹ ਲੋਕਾਂ ਨੂੰ ਜਿਹੜੇ ਇਹਨਾਂ ਦੇ ਗਾਣਿਆਂ ਤੋਂ ਬਣੇ ਸੀ ਅੱਜ ਉਹ ਤੁਹਾਡੇ ਘਰ ਤੱਕ ਵੀ ਨਹੀਂ ਆ ਸਕੇ ਸਰ ਉਹਨਾਂ ਨੂੰ ਉਹ ਹੁਣ ਉਹਨਾਂ ਦੀ ਸਮਝ ਜਾਂਦਾ ਸਰ ਨਹੀਂ ਆ ਚਕੇ ਪਰ ਉਹਨਾਂ ਦੀ ਬਦੌਲਤ ਅੱਜ ਜੋ ਇਨੀ ਤਰੱਕੀਆਂ ਜੀ ਨਾ ਤਾਂ ਦੁਨੀਆ ਮਤਲਬ ਦੀ ਮਤਲਬ ਦੀ ਦੁਨੀਆ ਹੁੰਦਾ ਹਾਂਜੀ ਬਹੁਤ ਮਹਿਸੂਸ ਹੁੰਦਾ ਜੀ ਕਿਉਂਕਿ ਇਹ ਤਜਾ ਇਨੇ ਕਲਾਕਾਰਾਂ ਨੂੰ ਗੀ ਦੇ ਕੇ ਚੜਾਇਆ ਹੋਵੇ ਇੰਨਾ ਕਰੋਨਾ ਪਤੀ ਬਣਾਇਆ ਹੋਵੇ ਤੇ ਅੱਜ ਨਾ ਪਹੁੰਚਣ ਤੇ ਬਹੁਤ ਦੁੱਖ ਹੈ ਕਿੰਨੇ ਸਾਲ ਤੋਂ ਬਿਮਾਰੀ ਨਾਲ ਜੂਝ ਰਹੇ ਸੀ ਉਹ ਸਰ ਬਿਮਾਰੀ ਤਾਂ ਨਹੀਂ ਇੰਨੀ ਕਿ ਉਹਨਾਂ ਨੂੰ ਮਾੜੀ ਮੋਟੀ ਸ਼ੂਗਰ ਸੀ ਉਹਦੇ ਕਰਕੇ ਥੋੜਾ ਜਿਹਾ ਉਹਨਾਂ ਦਾ ਪੈਰ ਦਾ ਹੋਇਆ ਤੇ ਉਹ ਪਤਾ ਨਹੀਂ ਲੱਗਾ ਤੇ ਦੋ ਕੁ ਦਿਨ ਰਿਹਾ ਹਸਪੀਟਲ ਤੇ ਦਿੱਥੋ ਕੋਈ ਗਾਇਕ ਕਰਾ ਨੇ ਤੁਹਾਡੇ ਨਾਲ ਰਾਬਤਾ ਕੀਤੀ ਨਹੀਂ ਸਰ ਕਿਸੇ ਨੇ ਨਹੀਂ ਸਰ ਨਹੀਂ ਜੀ ਬਾਬਾ ਜੀ ਕੀ ਨਾਮ ਆ ਤੁਹਾਡਾ ਤੇ ਕੀ ਲੱਗਦਾ ਸੀ ਤੁਸੀਂ ਨਵੇਂ ਮੇਰਾ ਨਾਮ ਰਾਮ ਸਿੰਘ ਆ ਜੀ ਮੇਰਾ ਛੋਟਾ ਭਰਾ ਹੀ ਸਾਰਿਆਂ ਤੋਂ ਛੋਟਾ ਹੀ ਮੇਰੇ ਬੱਚਾ ਵੀ ਪੁੱਤ ਵੀ ਹੀ ਤੇ ਭਰਾ ਵੀ ਹੀ ਬਹੁਤ ਮੇਰੇ ਨਾਲ ਫੈਨਸ ਰਹਿੰਦਾ ਸੀ ਬਹੁਤ ਮੇਰੇ ਨਾਲ ਪਿਆਰ ਸੀ ਮੈਨੂੰ ਉਹਦਾ ਬਹੁਤ ਜ਼ਿਆਦਾ ਦੁੱਖ ਆ ਜੇ ਮੇਰੇ ਮਨ ਨੂੰ 60 ਵਜੇ ਆ ਬਹੁਤ ਜਾਂਦੀ ਜੀ ਮੈਂ ਦੁਨੀਆ ਤੇ ਬੜਾ ਔਖਾ ਜੀਊਗਾ ਛੋਟੇ ਬੱਚੇ ਛੱਡ ਕੇ ਚੱਲ ਗਿਆ ਪਰ ਜਿਹੜੇ ਮੇਰੇ ਵੀਰਾਂ ਨੇ ਪੈਰਾਂ ਤੋਂ ਬੂਟਾਂ ਤੇ ਕੀਤੇ ਹੁੰਨੇ ਪਰਸ ਤੋਂ ਅਰਸ਼ ਤੇ ਉਹਨੇ ਕੀਤਾ ਉਹਨਾਂ ਵੀਰਾਂ ਨੇ ਕੋਈ ਇਹਦੀ ਕਦਰ ਨਹੀਂ ਕੀਤੀ ਆਪਕਾਰਾਂ ਤੇ ਬੜੀਆਂ ਬੜੀਆਂ ਵੱਡੀਆਂ ਗੱਡੀਆਂ ਤੇ ਵਧੀਆ ਕੱਪੜਿਆਂ 'ਚ ਵਧੀਆ ਕੋਠੀਆਂ 'ਚ ਰਹਿਣ ਦਾ ਪਰ ਜਿਹੜੇ ਬੰਦੇ ਨੇ ਉਹਨਾਂ ਨੂੰ ਚੜਾਇਆ ਏ ਉਹਨਾਂ ਨੇ ਇਹਨਾਂ ਦੀ ਕਦਰ ਨਹੀਂ ਕੀਤੀ ਅੱਜ ਉਹਦੇ ਸਸਕਾਰ ਤੱਕ ਨਹੀਂ ਪਹੁੰਚ ਸਕੇ ਟੈਲੀਫੋਨ ਕਰਕੇ ਨਹੀਂ ਪਹੁੰਚ ਸਕੇ ਕੀ ਗੱਲ ਹੋਈ ਆ ਅਸੀਂ ਇਹ ਗੱਲ ਦਾ ਬਹੁਤ ਅਫਸੋਸ ਕਰਦੇ ਆਂ ਬਹਿ ਗੱਲ ਦੀ ਅਪੀਲ ਕਰਦਾ ਤੇ ਇਹਨਾਂ ਵੀਰਾਂ ਨੂੰ ਬੱਚਿਆਂ ਦਾ ਧਿਆਨ ਕਰਨਾ ਚਾਹੀਦਾ ਇਹਨਾਂ ਬੱਚਿਆਂ ਦਾ ਸਾਥ ਦੇਣਾ ਬਸ ਸਰਕਾਰ ਨੂੰ ਵੀ ਬੇਨਤੀ ਕਰਦਾ ਇਹ ਨਤਨਾ ਬੱਚਾ ਚ ਇੱਕ ਬੱਤੇ ਨੂੰ ਕੋਈ ਨਾ ਕੋਈ ਨੌਕਰੀ ਦੇਣ ਕਿ ਉਹ ਬੱਚੇ ਰੋਟੀ ਸੌਖੀ ਖਾ ਸਕਣ ਵਾਹਿਗੁਰੂ ਜੀ ਕਾ ਜੀ ਲਹਾਰ ਕੇ ਪਿੰਡ ਦਾ ਨਾ ਹੀ ਲਹਾਰ ਕਾ ਨਿੰਮੇ ਦੇ ਨਾਮ ਨਾਲ ਚੱਲਦਾ ਸੀ ਇਹਨਾਂ ਦੇ ਨਾਲ ਚੱਲਦਾ ਸੀ ਜੀ ਨਿੰਮੇ ਦੇ ਨਾਮ ਦੇ ਨਾਲ ਸਾਰੇ ਵਰਲਡ ਤੇ ਨਾਮ ਚੱਲਦਾ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਨਿੰਮਾ ਲਹਾਰਕੇ ਵਾਲਾ ਕੋਈ ਦੂਜਾ ਬੰਦਾ ਵੀ ਲੰਬੇ ਜਾ ਕੇ ਗੱਲ ਕਰਦਾ ਇਹਨਾਂ ਨੂੰ ਮੈਂ ਨਿੰਮਾ ਲਹਾਰਕੇ ਵਾਲਾ ਸਾਡਾ ਭਰਾ ਵਾ ਸਾਡਾ ਇੱਕ ਪਿੰਡ ਉਹ ਬੰਦਾ ਖੋਚ ਹੋ ਜਾਂਦਾ ਜੀ ਹਜ ਤੇਰਾ ਨਿੰਮੇ ਵਾਲਾ ਪਿੰਡ ਆ ਤੂੰ ਨਿੰਮੇ ਦਾ ਭਰਾ ਵਾ ਬੜੀ ਚੜ੍ਹਦੀ ਕਲਾ ਅਹੀ ਚੀਜ਼ ਨੰਮੀ ਦੀ ਲੱਗਦਾ ਜੋ ਲੋਕ ਪਹੁੰਚੇ ਨਹੀਂ ਹਤੇ ਜਿਨ੍ਹਾਂ ਨੂੰ ਉਹਨੇ ਹਰਸ਼ ਤੋਂ ਫਰਸ਼ ਤੋਂ ਹਰਸ਼ ਤੱਕ ਪਹੁੰਚਾਇਆ ਹਾਂਜੀ ਹਾਂਜੀ ਪਹੁੰਚਾਇਆ ਜੀ ਇਹਦੇ ਗਾਣਿਆਂ ਦੇ ਨਾਲ ਜੀ ਪਹਿਲੇ ਪਹਿਲੇ ਗਾਣੇ ਤੇ ਹਿੱਟ ਹੋਇਆ ਜੀ ਨਸ਼ਤਰ ਗਿੱਲ ਜੀ ਇਹਦੇ ਗਾਣੇ ਤੇ ਹਿੱਟ ਹੋਇਆ ਦਿਲ ਦਿੱਤਾ ਨਹੀਂ ਠੋਕਰਾਂ ਲਮਾਉਣ ਵੇ ਤੇ ਮਨਿੰਦਰ ਗਿੱਲ ਜੀ ਰਖਵਿੰਦਰ ਵਿਡਾਲੀ ਜੀ ਇੰਦਰਜੀਤ ਨਿੱਕੂ ਜੀ ਏ ਜੀ ਜਿਹੜੇ ਵਧੀਆ ਚੋਟੀ ਦੇ ਕਲਾਕਾਰ ਨੇ ਉਹ ਇਹਨਾਂ ਨੇ ਚੜਾਏ ਆ ਤੇ ਉਹਨਾਂ ਨੇ ਇਸ ਵੇਲੇ ਕੋਈ ਇਹਨਾਂ ਦਾ ਯਾਦ ਨਹੀਂ ਕੀਤਾ ਇਹਨਾਂ ਨੂੰ ਕੀ ਲੱਗਦਾ ਤੁਹਾਨੂੰ ਕਿ ਜਿਹੜੇ ਅੰਮ੍ਰਿਤਸਰ 'ਚ ਵੀ ਰਹਿੰਦੇ ਆ ਕੁਝ ਗਾਇਕਰ ਜਿਹੜੇ ਇਹਨਾਂ ਦੇ ਗਾਣੇ ਲੈ ਕੇ ਨਾਮ ਬਣਾਇਆ ਹਾਂਜੀ ਹਾਂਜੀ ਕੀ ਲੱਗਦਾ ਉਹ ਕਿਉਂ ਨਹੀਂ ਪਹੁੰਚੇ ਉਹ ਜੀ ਛੋੜਾ ਬੰਦਾ ਜਦੋਂ ਮਾਇਆ 'ਚ ਹੋ ਜਾਂਦਾ ਥੋੜਾ ਹੰਕਾਰ 'ਚ ਹੋ ਜਾਂਦਾ ਛੋਟੇ ਬੰਦੇ ਦਾ ਸਾਥ ਛੱਡ ਜਾਂਦਾ ਜੀ ਪਰ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਜਿਹੜਾ ਬੰਦਾ ਰੋਟੀ ਦਵੇ ਉਹਦਾ ਚੇਤਾ ਨਹੀਂ ਭੁਲਾਉਣਾ ਚਾਹੀਦਾ ਪਰ ਰੋਟੀ ਦੇ ਦਿੰਦਾ ਪਰਮਾਤਮਾ ਪਰ ਰੋਟੀ ਕਮਾਉਣ ਦਾ ਹੀ ਲਵ ਸੀ ਲਵ ਕੀਤਾ ਹੁੰਦਾ ਇੱਕ ਬੰਦਾ ਮਿਹਨਤ ਕਰਕੇ ਲਿਖ ਕੇ ਦਿੰਦਾ ਉਹਦੇ ਲਿਹੇ ਤੇ ਆਪਾਂ ਗੋ ਕੇ ਕਿਤੇ ਦੇ ਕਿਤੇ ਪਹੁੰਚ ਜਾਂਦੇ ਆ ਫੇਰ ਉਹਦਾ ਸਾਥ ਛੱਡਦੀਏ ਤਾਂ ਬਹੁਤ ਮਾੜੀ ਗੱਲ ਹੈ ਜੀ ਕਿੰਨਾ ਕੁ ਪਿੰਡ ਨੂੰ ਘਾਟ ਮਹਿਸੂਸ ਹੋ ਰਿਹਾ ਸੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੋਇਆ ਜੀ ਹਰ ਬੰਦੇ ਨੂੰ ਹਰ ਭੈਣ ਭਰਾ ਨੂੰ ਹੋਇਆ ਜੀ ਬਹੁਤ ਮਹਿਸੂਸ ਹੋਇਆ